ਰਾਜਨ, ਮੈਂ ਤੁਹਾਡੇ ਤੇ ਨਹੀਂ, ਸਗੋਂ ਇਸ ਹਾਲਾਤ ਤੇ ਹੱਸ ਰਿਹਾ। ਮੈਂ ਤਾਂ ਕੁਰਸੀ ਗਾਇਬ ਕਰਨੀ ਚਾਹੁੰਦਾ ਸੀ, ਪਰ ਸਿੰਘਾਸਨ ਹੀ ਗਾਇਬ ਹੋ ਗਿਆ। ਇਹ ਗੱਲ ਇਹ ਸਿਖਾਉਂਦੀ ਹੈ ਕਿ ਹਰ ਪਲ ਵਿੱਚ ਕਿੰਨੀਆਂ ਅਜੀਬ ਤੇ ਅਣਸੁਣੀਆਂ ਸੰਭਾਵਨਾਵਾਂ ਲੁਕੀਆਂ ਹੁੰਦੀਆਂ। ਰਾਜੇ ਨੇ ਗੁੱਸੇ ਵਿੱਚ ਆਖਿਆ, ਤੂੰ ਮਾਫ਼ੀ ਮੰਗਣ ਦੀ ਥਾਂ ਹੱਸ ਰਿਹਾ ਏਂ? ਹੁਣ ਮੈਂ ਤੈਨੂੰ ਇਸ ਪਲ ਦਾ ਜਾਦੂ ਦਿਖਾਉਣਾ। ਅੱਜ ਤੋਂ ਸੱਤਵੇਂ ਦਿਨ ਤੈਨੂੰ ਫਾਂਸੀ ਦਿੱਤੀ ਜਾਵੇਗੀ। ਸੰਤ ਮੁਸਕਰਾਏ, ਰਾਜਨ, ਚਿੰਤਾ ਦੀ ਕੋਈ ਗੱਲ ਨਹੀਂ ਹੈ। ਮੈਂ ਜਾਣਦਾ ਵਾਂ ਕਿ ਹਾਲੇ ਵੀ ਚੰਗਾ ਹੈ ਤੇ ਅੱਗੇ ਵੀ ਚੰਗਾ ਹੀ ਹੋਵੇਗਾ। ਸੋ ਸੰਤਾਂ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਰਾਜੇ ਨੇ ਸੈਨਿਕਾਂ ਨੂੰ ਹੁਕਮ ਦਿੱਤਾ ਕਿ ਮੈਨੂੰ ਹਰ ਰੋਜ਼ ਸੰਤ ਦੀ ਖਬਰ ਦਿੱਤੀ ਜਾਵੇ। ਮੈਂ ਦੇਖਣਾ ਚਾਹੁੰਦਾ ਕਿ ਇਹ ਕਿੰਨੇ ਦਿਨ ਤੱਕ ਅਜਿਹਾ ਢੋਂਗ ਕਰਦਾ ਹੈ। ਕੁਝ ਲੋਕ ਸੰਤਾਂ ਨੂੰ ਮਿਲਣ ਆਏ। ਉਹ ਬੋਲੇ, ਗੁਰੂਦੇਵ, ਕਿਰਪਾ ਕਰਕੇ ਕੁਝ ਕਰੋ, ਰਾਜੇ ਤੋਂ ਮਾਫ਼ੀ ਮੰਗ ਲਵੋ, ਹਾਲੇ ਵੀ 6 ਦਿਨ ਬਚੇ ਨੇ। ਸੰਤ ਮੁਸਕਰਾਏ ਤੇ ਕਹਿਣ ਲੱਗੇ, ਮੈਂ ਝੂਠੀ ਮੁਆਫ਼ੀ ਨਹੀਂ ਮੰਗ ਸਕਦਾ। ਮੈਂ ਜਾਣਦਾ ਵਾਂ ਕਿ ਹਰ ਪਲ ਚਮਤਕਾਰ ਹੈ, ਇਸ ਲਈ ਤੁਸੀਂ ਬਿਲਕੁਲ ਚਿੰਤਾ ਨਾ ਕਰੋ। ਅਜੇ ਸਮੇਂ ਦੀ ਸਹੀ ਵਰਤੋਂ ਕਰੋ ਤੇ ਜੋ ਸਹੀ ਕੰਮ ਹੈ ਉਹੀ ਕਰੋ। ਦੂਜੇ ਦਿਨ ਫਿਰ ਲੋਕ ਆਏ। ਉਹ ਬੋਲੇ, 5 ਦਿਨ ਰਹਿ ਗਏ ਨੇ, ਹੁਣ ਤਾਂ ਕੁਝ ਕਰੋ। ਸੰਤ ਸ਼ਾਂਤ ਸੀ। ਉਹਨਾਂ ਨੇ ਫਿਰ ਆਖਿਆ, ਬਿਲਕੁਲ ਚਿੰਤਾ ਨਾ ਕਰੋ, ਸਮਾਂ ਆਉਣ ਤੇ ਸਭ ਕੁਝ ਠੀਕ ਹੋ ਜਾਏਗਾ। ਤੁਸੀਂ ਹਾਲੇ ਸਮੇਂ ਦੀ ਸਹੀ ਵਰਤੋਂ ਕਰੋ, ਆਪਣੇ ਕੰਮ ਕਰੋ, ਬਾਕੀ ਸਭ ਕੁਝ ਸਮੇਂ ਤੇ ਛੱਡ ਦਿਓ। ਹਰ ਰੋਜ਼ ਸੈਨਿਕ ਇਹੀ ਗੱਲਾਂ ਰਾਜੇ ਨੂੰ ਦੱਸਦੇ ਕਿ ਸੰਤ ਤਾਂ ਬਿਲਕੁਲ ਸ਼ਾਂਤ ਨੇ, ਨਾ ਡਰ ਹੈ, ਨਾ ਕੋਈ ਸ਼ਿਕਾਇਤ। ਹਰ ਵਾਰੀ ਉਹ ਇਹੀ ਗੱਲ ਕਹਿੰਦੇ ਨੇ ਕਿ ਹਰ ਪਲ ਵਿੱਚ ਜਾਦੂ ਹੈ, ਅਜੇ ਸਮੇਂ ਦੀ ਸਹੀ ਵਰਤੋਂ ਕਰੋ ਤੇ ਜੋ ਸਹੀ ਕੰਮ ਹੈ ਬਸ ਉਹੀ ਕਰੋ। ਸੱਤਵੇਂ ਦਿਨ ਸੰਤਾਂ ਨੂੰ ਰਾਜੇ ਦੇ ਸਾਹਮਣੇ ਲਿਆਂਦਾ ਗਿਆ। ਅੱਜ ਰਾਜੇ ਨੇ ਪੂਰੇ ਸ਼ਹਿਰ ਦੇ ਲੋਕਾਂ ਦੇ ਸਾਹਮਣੇ ਸਭਾ ਲਗਵਾਈ। ਰਾਜੇ ਨੇ ਵੇਖਿਆ ਕਿ ਸੰਤਾਂ ਦੇ ਚਿਹਰੇ ਤੇ ਅਜੇ ਵੀ ਉਹੀ ਸ਼ਾਂਤੀ ਹੈ। ਰਾਜਾ ਰਹਿ ਨਾ ਸਕਿਆ। ਉਹ ਬੋਲਿਆ, ਸੰਤ ਜੀ, ਅੱਜ ਤੁਹਾਡੇ ਗਲੇ ਵਿੱਚ ਮੌਤ ਹੈ, ਤਾਂ ਵੀ ਤੁਸੀਂ ਚਿੰਤਾ ਨਹੀਂ ਕਰ ਰਹੇ? ਸੰਤ ਬੋਲੇ, ਰਾਜਨ, ਇਹ ਗੱਲ ਸੱਚ ਹੈ ਕਿ ਮੇਰੇ ਗਲੇ ਵਿੱਚ ਫਾਂਸੀ ਦਾ ਫੰਦਾ ਹੈ, ਪਰ ਇਹ ਵੀ ਓਨਾ ਹੀ ਸੱਚ ਹੈ ਕਿ ਮੈਂ ਇਸ ਪਲ ਜਿਉਂਦਾ ਵਾਂ, ਜਾਗਰੂਕ ਹਾਂ, ਸੁਚੇਤ ਹਾਂ ਤੇ ਇਸ ਪਲ ਵਿੱਚ ਅਨੰਤ ਮੌਕੇ ਨੇ। ਇਸ ਲਈ ਮੈਨੂੰ ਕਿਸੇ ਗੱਲ ਦੀ ਚਿੰਤਾ ਨਹੀਂ ਹੈ। ਇੰਨੇ ਨੂੰ ਅਚਾਨਕ ਇੱਕ ਸਿਪਾਹੀ ਦੌੜਦਾ ਹੋਇਆ ਆਇਆ ਤੇ ਘਬਰਾ ਕੇ ਰਾਜੇ ਨੂੰ ਬੋਲਿਆ, ਮਹਾਰਾਜ, ਰਾਜਕੁਮਾਰ ਬੇਹੋਸ਼ ਹੋ ਗਏ ਨੇ, ਉਹਨਾਂ ਦੇ ਮੂੰਹ ਤੋਂ ਝੱਗ ਨਿਕਲ ਰਹੀ ਹੈ। ਉਸ ਦੀ ਇਹ ਗੱਲ ਸੁਣ ਕੇ ਸੰਤਾਂ ਨੇ ਤੁਰੰਤ ਆਖਿਆ, ਰਾਜਨ, ਇਹ ਗੰਭੀਰ ਬਿਮਾਰੀ ਹੈ, ਮੈਂ ਇਹਨੂੰ ਠੀਕ ਕਰ ਸਕਦਾ, ਦੇਰੀ ਨਾ ਕਰੋ, ਤੁਰੰਤ ਰਾਜਕੁਮਾਰ ਨੂੰ ਇੱਥੇ ਲਿਆਓ। ਰਾਜੇ ਕੋਲ ਕੋਈ ਹੋਰ ਰਾਹ ਨਹੀਂ ਸੀ, ਉਹਨੇ ਇਜਾਜ਼ਤ ਦੇ ਦਿੱਤੀ। ਸੰਤਾਂ ਨੇ ਇਲਾਜ ਸ਼ੁਰੂ ਕੀਤਾ ਤੇ ਕੁਝ ਹੀ ਸਮੇਂ ਵਿੱਚ ਰਾਜਕੁਮਾਰ ਨੂੰ ਹੋਸ਼ ਆ ਗਿਆ। ਸੰਤ ਬੋਲੇ, ਵੇਖੋ ਰਾਜਨ, ਜੇ ਮੈਂ ਇੱਥੇ ਮੌਜੂਦ ਨਾ ਹੁੰਦਾ ਤਾਂ ਰਾਜਕੁਮਾਰ ਦੀ ਜਾਨ ਖਤਰੇ ਵਿੱਚ ਆ ਸਕਦੀ ਸੀ।
ਰਾਜੇ ਨੇ ਸਾਰੇ ਲੋਕਾਂ ਦੇ ਸਾਹਮਣੇ ਸੰਤਾਂ ਦੇ ਪੈਰਾਂ ਵਿੱਚ ਢਹਿ ਕੇ ਆਪਣੀ ਗਲਤੀ ਸਵੀਕਾਰ ਕਰ ਲਈ ਤੇ ਉਸਨੇ ਸਾਰਿਆਂ ਦੇ ਸਾਹਮਣੇ ਕਬੂਲ ਕੀਤਾ ਕਿ ਸੰਤਾਂ ਦਾ ਚਿੰਤਾ ਨਾ ਕਰਨਾ, ਸਗੋਂ ਇਸ ਪਲ ਉੱਤੇ ਪੂਰਾ ਭਰੋਸਾ ਕਰਨਾ ਅਸਲੀ ਚਮਤਕਾਰ ਸੀ। ਦੋਸਤੋ, ਹੁਣ ਤੁਸੀਂ ਕਹੋਗੇ ਕਿ ਇਸ ਤਰ੍ਹਾਂ ਬਿਨਾਂ ਚਿੰਤਾ ਦੇ ਰਹਿਣਾ ਤਾਂ ਸੱਚੀਓਂ ਬਹੁਤ ਵੱਡਾ ਚਮਤਕਾਰ ਹੈ। ਤਾਂ ਮੈਂ ਦੱਸ ਦੇਵਾਂ ਕਿ ਇਹ ਕੋਈ ਸੰਤਾਂ ਦਾ ਚਮਤਕਾਰ ਨਹੀਂ ਸੀ। ਚਿੰਤਾ ਤੇ ਡਰ ਰਹਿਤ ਰਹਿਣਾ, ਹਮੇਸ਼ਾ ਖੁਸ਼ ਰਹਿਣਾ ਤਾਂ ਮਨੁੱਖ ਦੀ ਕੁਦਰਤੀ ਅਵਸਥਾ ਹੈ। ਚਿੰਤਾ ਜਾਣੀ ਫੜੀ ਰੱਖਣਾ। ਵੇਖੋ, ਬੱਚਿਆਂ ਨੂੰ ਕੋਈ ਚਿੰਤਾ ਨਹੀਂ ਹੁੰਦੀ। ਉਹ ਇੱਕ ਪਲ ਡਿੱਗਦੇ ਨੇ ਤੇ ਅਗਲੇ ਹੀ ਪਲ ਹੱਸਣ ਵੀ ਲੱਗਦੇ ਨੇ, ਕਿਉਂਕਿ ਉਹ ਇਹ ਨਹੀਂ ਸੋਚਦੇ ਕਿ ਮੈਂ ਡਿੱਗਣਾ ਕਦੋਂ ਛੱਡਾਂਗਾ। ਪਰ ਜਿਵੇਂ-ਜਿਵੇਂ ਅਸੀਂ ਵੱਡੇ ਹੁੰਦੇ ਹਾਂ, ਸਾਡਾ ਮਨ ਉਹਨਾਂ ਚੀਜ਼ਾਂ ਨੂੰ ਬੇਵਜ੍ਹਾ ਹੀ ਫੜੀ ਰੱਖਦਾ ਹੈ ਜੋ ਸਾਡੇ ਕੰਟਰੋਲ ਵਿੱਚ ਹੀ ਨਹੀਂ ਹੁੰਦੀਆਂ। ਹੁਣ ਕਿਹੜੀਆਂ ਚੀਜ਼ਾਂ ਸਾਡੇ ਕੰਟਰੋਲ ਵਿੱਚ ਨਹੀਂ? ਪੁਰਾਣੀਆਂ ਗਲਤੀਆਂ ਤੇ ਨਵੇਂ ਨਤੀਜੇ, ਇਹ ਦੋਵੇਂ ਹੀ ਸਾਡੇ ਕੰਟਰੋਲ ਵਿੱਚ ਨਹੀਂ। ਜਦੋਂ ਵੀ ਚਿੰਤਾ ਦਾ ਦੁੱਖ ਹੋਵੇ ਤਾਂ ਸਮਝ ਜਾਇਓ ਕਿ ਇਹਨਾਂ ਦੋਹਾਂ ਵਿੱਚੋਂ ਤੁਸੀਂ ਕੁਝ ਨਾ ਕੁਝ ਫੜਿਆ ਹੋਇਆ ਹੈ। ਚਿੰਤਾ ਮਤਲਬ ਫੜੀ ਰੱਖਣਾ ਤੇ ਫੜੀ ਰੱਖਣਾ ਮਤਲਬ ਦੁੱਖ, ਮਤਲਬ ਨਾਕਾਮੀ ਤੇ ਨਤੀਜੇ ਆਪਣੇ ਆਪ ਵਿੱਚ ਤੁਹਾਨੂੰ ਦੁੱਖ ਨਹੀਂ ਦਿੰਦੇ, ਬਲਕਿ ਉਹਨਾਂ ਨੂੰ ਫੜੀ ਰੱਖਣਾ ਸਾਨੂੰ ਦੁੱਖ ਦਿੰਦਾ ਹੈ। ਫੜੇ ਰਹਿਣ ਨਾਲ ਅਤੀਤ ਤੇ ਭਵਿੱਖ ਦੇ ਚੱਕਰ ਦੀ ਸ਼ੁਰੂਆਤ ਵੀ ਹੋ ਜਾਂਦੀ ਹੈ। ਫੜੇ ਰਹਿਣ ਦਾ ਮਤਲਬ ਹੈ ਕਿਸੇ ਘਟਨਾ ਨੂੰ ਆਪਣੇ ਦਿਮਾਗ ਵਿੱਚ ਮੁੜ-ਮੁੜ ਚਲਾਉਣਾ ਜਾਂ ਵਿਸ਼ਲੇਸ਼ਣ ਕਰਦੇ ਰਹਿਣਾ ਕਿ ਕਾਸ਼ ਉਹ ਚੀਜ਼ ਮੈਂ ਪਹਿਲਾਂ ਸਿੱਖ ਲਈ ਹੁੰਦੀ, ਕਾਸ਼ ਮੈਂ ਉਸ ਰਿਸ਼ਤੇ ਵਿੱਚ ਗਿਆ ਹੀ ਨਾ ਹੁੰਦਾ ਜਾਂ ਗਈ ਹੀ ਨਾ ਹੁੰਦੀ, ਮੇਰੇ ਤੋਂ ਉਹ ਗਲਤੀ ਕਿਉਂ ਹੋ ਗਈ। ਇਸੇ ਬੇਹੋਸ਼ੀ ਵਿੱਚ ਜਦੋਂ ਮਨ ਵਾਰ-ਵਾਰ ਇਹ ਸਭ ਕੁਝ ਸੋਚਦਾ ਰਹਿੰਦਾ ਹੈ ਤਾਂ ਵਰਤਮਾਨ ਪੂਰੀ ਤਰ੍ਹਾਂ ਗੁਆਚ ਜਾਂਦਾ ਹੈ। ਇਸ ਬੇਹੋਸ਼ੀ ਵਿੱਚ ਜੋ ਅਸੀਂ ਕਰ ਸਕਦੇ ਸੀ ਉਹ ਨਹੀਂ ਕਰਦੇ, ਜਿਸ ਕਾਰਨ ਅਤੀਤ ਹੀ ਭਵਿੱਖ ਵਿੱਚ ਦੁਹਰਾਇਆ ਜਾਂਦਾ ਹੈ। ਤਾਂ ਹੁਣ ਸਾਡੀ ਅਸਲ ਜ਼ਿੰਮੇਵਾਰੀ ਕੀ ਹੈ? ਓਸ਼ੋ ਕਹਿੰਦੇ ਨੇ ਕਿ ਸਾਡੀ ਅਸਲ ਜ਼ਿੰਮੇਵਾਰੀ ਪੂਰੀ ਤਰ੍ਹਾਂ ਵਰਤਮਾਨ ਵਿੱਚ ਰਹਿਣਾ ਹੈ, ਨਾ ਕਿ ਭਵਿੱਖ ਨੂੰ ਕੰਟਰੋਲ ਕਰਨਾ। ਇਹਦਾ ਮਤਲਬ ਹੈ ਕਿ ਆਪਣੇ ਟੀਚੇ ਉੱਤੇ ਪੂਰਾ ਭਰੋਸਾ ਰੱਖੋ, ਕੰਮ ਵਿੱਚ ਆਪਣਾ ਸਭ ਕੁਝ ਲਾ ਦਿਓ, ਬਾਕੀ ਨਤੀਜੇ ਨੂੰ ਸਮੇਂ ਤੇ ਛੱਡ ਦਿਓ।